Punjabi cook spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬ੍ਰੇਕਫਾਸਟ ਰੈਸਿਪੀ, ਦਹੀਂ ਵੈਜ ਸੈਂਡਵਿਚ ਦੀ ਰੈਸਿਪੀ। ਜਿਵੇਂ ਕਿ ਇਸ ਦਾ ਨਾਮ ਹੀ ਦੱਸ ਰਿਹਾ ਹੈ, ਇਸ ਲਈ ਸਾਨੂੰ ਮੇਨ ਇਨਗਰੀਡੀਐਂਟਸ ਜਿਹੜੇ ਚਾਹੀਦੇ ਨੇ ਉਹ ਦਹੀਂ ਵੀ ਚਾਹੀਦੀ ਹੈ ਜੀ ਤੇ ਖੂਬ ਸਾਰੀਆਂ ਸਬਜ਼ੀਆਂ ਵੀ ਚਾਹੀਦੀਆਂ ਨੇ। ਇੱਥੇ ਮੈਂ ਸਾਰੀਆਂ ਸਬਜ਼ੀਆਂ ਨੂੰ ਵਾਸ਼ ਕਰਕੇ ਕੱਟ ਕੇ ਲੈ ਲਿਆ ਹੈ। ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਬਰੀਕ ਕੱਟ ਲਿਆ ਹੈ। ਇੱਕ ਗਾਜਰ ਨੂੰ ਵੀ ਮੈਂ ਗ੍ਰੇਟ ਕਰਕੇ ਲੈ ਲਿਆ ਹੈ। ਥੋੜ੍ਹੀ ਜਿਹੀ ਮੈਂ ਪੱਤਾ ਗੋਭੀ ਨੂੰ ਲੈ ਲਿਆ ਹੈ ਤੇ ਦੋ ਸ਼ਿਮਲਾ ਮਿਰਚਾਂ ਨੂੰ ਵੀ ਮੈਂ ਬਰੀਕ ਬਰੀਕ ਕੱਟ ਕੇ ਲੈ ਲਿਆ ਹੈ। ਟਮਾਟਰਾਂ ਦਾ ਮੈਂ ਬਾਹਰ ਵਾਲਾ ਹਿੱਸਾ ਲਿੱਤਾ ਹੈ, ਅੰਦਰਲੇ ਹਿੱਸੇ ਨੂੰ ਮੈਂ ਕੱਢ ਦਿੱਤਾ ਹੈ। ਤੇ ਇੱਥੇ ਫਰੋਜ਼ਨ ਕੌਰਨਸ ਨੂੰ ਵੀ ਮੈਂ ਗਰਮ ਪਾਣੀ 'ਚੋਂ ਵਾਸ਼ ਕਰਕੇ ਲੈ ਲਿਆ ਹੈ। ਇੱਕ ਹਰੀ ਮਿਰਚ ਤੇ ਥੋੜ੍ਹਾ ਜਿਹਾ ਹਰਾ ਧਨੀਆ ਵੀ ਲੈ ਲਿਆ ਹੈ। ਤੇ ਇੱਥੇ ਮੈਂ ਦਹੀਂ ਨੂੰ ਰਾਤ ਨੂੰ ਛਾਣਨੀ ਵਿੱਚ ਪਾ ਕੇ ਰੱਖ ਦਿੱਤਾ ਸੀ ਤੇ ਇਸ ਦਾ ਪਾਣੀ ਨੂੰ ਮੈਂ ਹੁਣ ਡਿਸਕਾਰਡ ਕਰ ਦੇਣਾ ਹੈ। ਤੁਸੀਂ ਇਸ ਦਹੀਂ ਨੂੰ ਕੱਪੜੇ ਦੇ ਵਿੱਚ ਛਾਣ ਕੇ ਵੀ ਲੈ ਸਕਦੇ ਹੋ। ਘੱਟੋ ਘੱਟ ਅਸੀਂ ਪੰਜ ਤੋਂ ਛੇ ਘੰਟੇ ਲਈ ਕੱਪੜੇ ਵਿੱਚ ਦਹੀਂ ਨੂੰ ਬੰਨ੍ਹ ਕੇ ਰੱਖਣਾ ਹੈ, ਜਾਂ ਤੁਸੀਂ ਇਸ ਤਰੀਕੇ ਨਾਲ ਵੀ ਦਹੀਂ ਨੂੰ ਲੈ ਸਕਦੇ ਹੋ। ਹੁਣ ਮੈਂ ਇੱਕ ਮਿਕਸਿੰਗ ਬਾਉਲ ਲੈ ਲਿੱਤੀ ਹੈ ਤੇ ਸਾਰੇ ਸਬਜ਼ੀਆਂ ਨੂੰ ਆਪਾਂ ਹੁਣ ਉਸ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਐਨੇ 'ਚ ਮੈਂ ਸਬਜ਼ੀਆਂ ਨੂੰ ਮਿਕਸ ਕਰ ਰਹੀ ਹਾਂ ਤੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਵਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ Punjabi Cook Spot channel ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਇੱਥੇ ਮਿਕਸਿੰਗ ਬਾਉਲ ਵਿੱਚ ਮਿਕਸ ਕਰ ਲਿੱਤਾ ਹੈ। ਤੇ ਹੁਣ ਆਪਾਂ ਬਾਕੀ ਰਹਿੰਦੀਆਂ ਸਬਜ਼ੀਆਂ ਨੂੰ ਵੀ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇੱਥੇ ਹਰਾ ਧਨੀਆ ਤੇ ਹਰੀ ਮਿਰਚ ਨੂੰ ਵੀ ਮਿਕਸ ਕਰਕੇ ਲੈ ਲੈਣਾ ਹੈ। ਇਸ ਤੋਂ ਬਾਅਦ ਆਪਾਂ ਹੁਣ ਕੌਰਨਸ ਨੂੰ ਵੀ ਐਡ ਕਰ ਲੈਣਾ ਹੈ। ਸਾਰੀਆਂ ਸਬਜ਼ੀਆਂ ਹੁਣ ਸਾਡੀਆਂ ਮਿਕਸ ਹੋ ਚੁੱਕੀਆਂ ਹਨ ਤੇ ਆਪਾਂ ਮਸਾਲਿਆਂ ਨੂੰ ਐਡ ਕਰ ਦਿੰਦੇ ਹਾਂ। ਇੱਥੇ ਮੈਂ ਇੱਕ ਚਮਚ ਚਿੱਲੀ ਫਲੇਕਸ ਦਾ ਤੇ ਪੌਣਾ ਚਮਚ ਮੈਂ ਓਰੀਗੈਨੋ ਦਾ ਲਿੱਤਾ ਹੈ। ਅੱਧਾ ਚਮਚ ਮੈਂ ਵਾਈਟ ਪੈਪਰ ਯਾਨੀ ਕਿ ਸਫੇਦ ਮਿਰਚੀ ਦਾ ਲੈ ਰਹੀ ਹਾਂ ਤੇ ਅੱਧਾ ਚਮਚ ਮੈਂ ਕਾਲੀ ਮਿਰਚ ਵੀ ਲੈ ਰਹੀ ਹਾਂ। ਤੁਸੀਂ ਚਾਹੋ ਤਾਂ ਵਾਈਟ ਪੈਪਰ ਦੀ ਥਾਂ ਤੇ ਕਾਲੀ ਮਿਰਚ ਵੀ ਸਾਰੀ ਪਾ ਸਕਦੇ ਹੋ। ਤੇ ਆਪਾਂ ਹੁਣ ਇਹਨਾਂ ਮਸਾਲਿਆਂ ਤੇ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਸਾਰੀ ਚੀਜ਼ਾਂ ਆਪਣੀਆਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ ਤੇ ਆਪਾਂ ਹੁਣ ਇਸ ਤੋਂ ਬਾਅਦ ਦਹੀਂ ਨੂੰ ਐਡ ਕਰ ਲੈਂਦੇ ਹਾਂ। ਆਪਾਂ ਹੁਣ ਜ਼ਰੂਰਤ ਅਨੁਸਾਰ ਦਹੀਂ ਨੂੰ ਐਡ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਹੰਗ ਕਰਡ ਸਾਡੀ ਕਿਵੇਂ ਕਰੀਮੀ ਕਰੀਮੀ ਟੈਕਸਚਰ ਦੀ ਬਣੀ ਹੋਈ ਹੈ। ਇਹ ਸੈਂਡਵਿਚ ਬਹੁਤ ਹੀ ਹੈਲਦੀ ਸੈਂਡਵਿਚ ਬਣ ਕੇ ਤਿਆਰ ਹੋਵੇਗਾ, ਕਿਉਂਕਿ ਆਪਾਂ ਇਸ ਦੀ ਜਗ੍ਹਾ ਤੇ ਮਿਓਨੀਜ਼ ਦੀ ਜਗ੍ਹਾ ਤੇ ਆਪਾਂ ਦਹੀਂ ਨੂੰ ਲੈ ਲਿੱਤਾ ਹੈ। ਬਹੁਤ ਹੀ ਕਰੀਮੀ ਟੈਕਸਚਰ ਦੀ ਇਹ ਸਾਡਾ ਮਿਕਸਚਰ ਬਣ ਕੇ ਤਿਆਰ ਹੋਇਆ ਹੈ। ਜਦੋਂ ਆਪਾਂ ਸੈਂਡਵਿਚ ਬਣਾਉਣੇ ਸ਼ੁਰੂ ਕਰਨੇ ਹਨ, ਨਮਕ ਨੂੰ ਆਪਾਂ ਉਦੋਂ ਹੀ ਐਡ ਕਰਾਂਗੇ। ਇੱਥੇ ਮੈਂ ਅੱਧਾ ਚਮਚ ਨਮਕ ਦਾ ਵੀ ਐਡ ਕਰ ਲਿਆ ਹੈ। ਹੁਣ ਆਪਾਂ ਸੈਂਡਵਿਚ ਬਣਾਉਣ ਸ਼ੁਰੂ ਕਰਦੇ ਹਾਂ। ਇੱਥੇ ਮੈਂ ਚਾਰ ਬ੍ਰੈਡ ਸਲਾਈਸ ਲੈ ਲਿੱਤੇ ਹਨ। ਮੈਂ ਇੱਥੇ ਬਰਾਊਨ ਬ੍ਰੈਡ ਦੀ ਵਰਤੋਂ ਕਰ ਰਹੀ ਹਾਂ ਤੇ ਮੈਂ ਇੱਥੇ ਇਸ ਦੇ ਉੱਪਰ ਸਭ ਤੋਂ ਪਹਿਲਾਂ ਮੱਖਣ ਨੂੰ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਮੱਖਣ ਨੂੰ ਚਾਰੇ ਤਰਫ ਤੋਂ ਲਗਾ ਲੈਣਾ ਹੈ। ਤੁਸੀਂ ਬਰਾਊਨ ਬ੍ਰੈਡ ਦੀ ਜਗ੍ਹਾ ਤੇ ਵਾਈਟ ਬ੍ਰੈਡ ਵੀ ਲੈ ਸਕਦੇ ਹੋ। ਹੁਣ ਆਪਾਂ ਚਾਰਾਂ ਬ੍ਰੈਡਾਂ ਨੂੰ ਮੱਖਣ ਲਗਾ ਲਿੱਤਾ ਹੈ ਤੇ ਆਪਾਂ ਫਿਲਿੰਗ ਭਰਨ ਦੀ ਤਿਆਰੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੋ ਵੱਡੇ ਚਮਚ ਫਿਲਿੰਗ ਦੇ ਲੈ ਰਹੀ ਹਾਂ ਤੇ ਬ੍ਰੈਡ ਨੂੰ ਆਪਾਂ ਚਾਰੋਂ ਤਰਫ ਤੋਂ ਕੋਨੇ-ਕੋਨੇ ਤੋਂ ਫਿਲਿੰਗ ਨਾਲ ਭਰ ਲੈਣਾ ਹੈ। ਇਸੇ ਤਰੀਕੇ ਨਾਲ ਹੀ ਆਪਾਂ ਦੂਜੇ ਬ੍ਰੈਡ ਦੇ ਉੱਪਰ ਵੀ ਫਿਲਿੰਗ ਨੂੰ ਲੈ ਲੈਣਾ ਹੈ ਤੇ ਕੋਨੇ-ਕੋਨੇ ਤੱਕ ਫਿਲਿੰਗ ਨੂੰ ਫੈਲਾ ਲੈਣਾ ਹੈ।
ਤੇ ਦੂਸਰੇ ਬ੍ਰੈਡ ਨੂੰ ਹੁਣ ਆਪਾਂ ਇਸ ਦੇ ਉੱਪਰ ਰੱਖ ਦੇਣਾ ਹੈ। ਤੇ ਆਪਣਾ ਤਵਾ ਵੀ ਹੁਣ ਗਰਮ ਹੋ ਚੁੱਕਾ ਹੈ ਤੇ ਇੱਕ ਸਾਈਡ ਤੇ ਆਪਾਂ ਮੱਖਣ ਨੂੰ ਫਿਰ ਬ੍ਰੈਡ ਉੱਪਰ ਲਗਾ ਦੇਣਾ ਹੈ ਤੇ ਮੱਖਣ ਵਾਲੀ ਸਾਈਡ ਨੂੰ ਹੀ ਆਪਾਂ ਤਵੇ ਦੇ ਉੱਪਰੋਂ ਪਾਣਾ ਹੈ। ਤਵਾ ਵੀ ਆਪਣਾ ਗਰਮ ਹੋ ਚੁੱਕਾ ਹੈ ਤੇ ਆਪਾਂ ਇਸ ਦੇ ਉੱਪਰ ਵੀ ਥੋੜ੍ਹਾ ਜਿਹਾ ਮੱਖਣ ਲਗਾ ਲੈਂਦੇ ਹਾਂ ਤੇ ਮੱਖਣ ਵਾਲੀ ਸਾਈਡ ਬ੍ਰੈਡ ਨੂੰ ਤਵੇ ਉੱਪਰ ਪਲਟ ਲੈਂਦੇ ਹਾਂ ਤੇ ਫਲੇਮ ਨੂੰ ਆਪਾਂ ਹੁਣ ਮੀਡੀਅਮ ਰੱਖਣਾ ਹੈ। ਹੁਣ ਆਪਾਂ ਉੱਪਰ ਵਾਲੀ ਬ੍ਰੈਡ ਦੇ ਉੱਪਰ ਵੀ ਮੱਖਣ ਨੂੰ ਲਗਾ ਲੈਂਦੇ ਹਾਂ ਤੇ ਉਹਨੂੰ ਵੀ ਹੁਣ ਆਪਾਂ ਚਾਰੋਂ ਤਰਫ ਤੋਂ ਫੈਲਾ ਲੈਂਦੇ ਹਾਂ ਤੇ ਕੁਝ ਸੈਕਿੰਡ ਬਾਅਦ ਆਪਾਂ ਹੁਣ ਬ੍ਰੈਡ ਨੂੰ ਪਲਟ ਲਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਸੈਂਡਵਿਚ ਨੂੰ ਜ਼ਰੂਰ ਬਣਾ ਕੇ ਦੇਖਣਾ। ਹੁਣ ਆਪਾਂ ਹਲਕੇ ਹੱਥਾਂ ਨਾਲ ਬ੍ਰੈਡ ਨੂੰ ਦਬਾ ਲੈਂਦੇ ਹਾਂ ਤੇ ਇਹਨੂੰ ਪਲਟ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਕ੍ਰਿਸਪੀ ਕ੍ਰਿਸਪੀ ਬ੍ਰੈਡ ਬਣ ਕੇ ਤਿਆਰ ਹੋ ਰਿਹਾ ਹੈ। ਉਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਪਕਾ ਲੈਣੀ ਹੈ। ਜੇ ਤੁਸੀਂ ਵੀ ਇਸ ਤਰੀਕੇ ਨਾਲ ਸੈਂਡਵਿਚ ਬਣਾਓਗੇ ਤਾਂ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤਾਂ ਇਸ ਤਰੀਕੇ ਨਾਲ ਆਪਾਂ ਉਹਨਾਂ ਨੂੰ ਹੈਲਦੀ ਚੀਜ਼ ਵੀ ਖਵਾ ਸਕਦੇ ਹਾਂ।
ਇਸੇ ਤਰੀਕੇ ਨਾਲ ਹੀ ਆਪਾਂ ਹੁਣ ਦੂਸਰੇ ਬ੍ਰੈਡ ਨੂੰ ਵੀ ਬਣਾ ਲੈਣਾ ਹੈ। ਤੁਸੀਂ ਵੀ ਇਹ ਬ੍ਰੇਕਫਾਸਟ ਰੈਸਪੀ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਜੇ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਜਾਂ ਬਣਾਉਣ ਦਾ ਤਰੀਕਾ ਤੁਹਾਨੂੰ ਮੇਰਾ ਪਸੰਦ ਆਉਂਦਾ ਹੈ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਫੈਮਿਲੀ ਤੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਹੁਣ ਸਾਡਾ ਸੈਂਡਵਿਚ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਆਪਾਂ ਹੁਣ ਇਸ ਦੀ ਸਰਵਿੰਗ ਦੇ ਪ੍ਰੋਸੈਸ ਵਿੱਚ ਚੱਲਦੇ ਹਾਂ। ਇਸ ਦੀ ਕਟਿੰਗ ਕਰ ਲੈਂਦੇ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਸਾਡਾ ਕਰੀਮੀ ਕਰੀਮੀ ਜਿਹਾ ਸੈਂਡਵਿਚ ਬਣ ਕੇ ਤਿਆਰ ਹੋ ਚੁੱਕਾ ਹੈ।
ਤੇ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।